ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਹੈ ਤੁਹਾਡਾ Rajsandhu Farming ਦੇ ਵਿੱਚ। ਅੱਜ ਦੀ ਦੋਸਤੋ ਆਪਣੀ ਵਿਜ਼ਿਟ ਹੈਗੀ ਆ ਪਿੰਡ ਧਾਰੀਵਾਲ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਪਹੁੰਚੇ ਆ। ਬਿਲਕੁਲ ਸ਼ਹੀਦ ਪਿੰਡ ਲੱਗ ਗਿਆ ਦੋਸਤੋ, ਇੱਕ ਬੰਨੇ ਬਰਨਾਲਾ ਘਰਿਆਲਾ ਬਿਲਕੁਲ ਇਸੇ ਰੋਡ ਤੇ ਆਉਂਦਾ। ਤੁਸੀਂ ਖਾਸ ਜਿਹੜਾ ਦੋਸਤੋ ਪੱਟੀ ਮੋੜ ਤੋਂ ਖੇਮਕਰਨ ਰੋਡ ਆਉਣਾ, ਬੁਲਟੋਆ ਵੀ ਖਾਸ ਇਸੇ ਰੋਡ ਤੇ ਆ। ਤਕਰੀਬਨ 2.5-3 ਕਿਲੋਮੀਟਰ, 2.5 ਕਿਲੋਮੀਟਰ ਜਿਹੜੀ ਦੂਰੀ ਹੈਗੀ ਪੱਟੀ ਮੋੜ ਤੋਂ ਆ। ਤੇ ਖਾਸ ਪੱਟੀ ਦੇ ਲਾਗੇ ਬੰਨੇ ਜਿਹੜੀ ਤੁਸੀਂ ਵਿਜ਼ਿਟ ਕਰਨੀ ਆ, ਬਾਈ ਨਿਸ਼ਾਨ ਸਿੰਘ ਹੋਰਾਂ ਦੇ ਕੋਲੇ ਆਏ ਆ। ਪਸ਼ੂ ਅੱਜ ਇਸ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਤਿੰਨ ਨਗ ਦਿਖਾ ਦਾਂਗੇ ਤੇ ਇੱਕ ਮੇਰਾ ਖਿਆਲ ਵੀ ਗੱਭਣ ਆ, ਬਾਕੀ ਤਿੰਨੇ ਸੂਈਆਂ ਸਵਾਈਆਂ, ਬਾਕੀ ਤਿੰਨੇ ਤਾਜ਼ੀਆਂ ਸੂਈਆਂ ਨੇ।
ਆ ਬਾਕੀ ਤਿੰਨ ਸੂਈਆਂ ਤਾਜ਼ੀਆਂ।
ਇੱਕ ਗੱਭਣ ਵੈੜ ਚੰਗੀ ਆ ਦੋਸਤੋ, ਇਹ ਵੀ ਪੂਰੀ ਆਪਾਂ ਡਿਟੇਲ ਬਾਈ ਨਿਸ਼ਾਨ ਤੋਂ ਲਵਾਂਗੇ। ਅੱਜ 13 ਜੂਨ ਨੂੰ ਆਪਾਂ ਵੀਡੀਓ ਬਣਾ ਰਹੇ ਹਾਂ, ਸਮਾਂ ਤੁਸੀਂ ਨੋਟ ਕਰ ਲਓ, ਕੋਈ ਦੁਪਹਿਰ ਦਾ ਕੋਈ 2:30 ਤੋਂ 3 ਕੁ ਵਜੇ ਦਾ ਸਮਾਂ ਹੈਗਾ। ਬਾਕੀ ਪਸ਼ੂ ਜਿਹੜੇ ਦੋਸਤੋ ਜਿਸ ਥਾਂ ਤੋਂ ਵੀ ਆਪਾਂ ਤੁਹਾਨੂੰ ਦਿਖਾਉਣੇ ਆ, ਆਪਦੇ ਨਰਕ ਪਰਖ ਆ, ਤਸੱਲੀ ਆ, ਉਹ ਕਰਨ ਤੋਂ ਬਾਅਦ ਤੁਸੀਂ ਜਿਹੜਾ ਪਸ਼ੂ ਖਰੀਦ ਸਕਦੇ ਹੋ, ਚਵਾਈ ਕਰ ਸਕਦੇ ਹੋ। ਜਿਹੜਾ ਪਸ਼ੂ ਦੁੱਧ ਤੇ ਚੱਲ ਰਿਹਾ, ਜਿਹੜਾ ਗੱਭਣ, ਉਹਨੂੰ ਟਿੱਪ ਕੇ ਤਸੱਲੀ ਕਰ ਸਕਦੇ ਹੋ। ਆਓ ਕਰਦੇ ਹਾਂ ਗੱਲਬਾਤ ਬਾਈ ਨਿਸ਼ਾਨ ਦੇ ਨਾਲ, ਪੁੱਛ ਲੈਂਦੇ ਆ ਕੀ ਇਨਫੋਰਮੇਸ਼ਨ, ਕੀ ਡਿਟੇਲ ਆ ਅੱਜ ਇਹਨਾਂ ਪਸ਼ੂਆਂ ਦੀ। ਸਭ ਤੋਂ ਪਹਿਲਾਂ ਬਾਈ ਨਿਸ਼ਾਨ ਸਿੰਘ ਜੀ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ। ਹੋਰ ਰਾਜ ਵੀਰੇ, ਠੀਕ ਠਾਕ ਸਭ?
ਬਹੁਤ ਵਧੀਆ ਭਾਜੀ, ਠੀਕ ਠਾਕ ਹੋ?
ਚਲੋ ਜੀ, ਹੋਰ ਜਿੰਨੇ ਵੀ ਭੈਣ ਭਰਾ ਮੇਰੇ ਮਤਲਬ ਇੰਡੀਆ ਦੇ, ਪੰਜਾਬ ਦੇ ਜਾਂ ਦੇਸ਼ਾਂ ਵਿਦੇਸ਼ਾਂ, ਸਾਰਿਆਂ ਨੂੰ ਰਾਜ ਸੰਧੂ ਫਾਰਮ ਵੇਖਣ ਵਾਲਿਆਂ ਨੂੰ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਹਾਂ ਹਾਂ ਹਾਂ।
ਓਕੇ ਭਾਜੀ, ਮਿਹਰਬਾਨੀ। ਤੇ ਨਿਸ਼ਾਨ ਭਾਜੀ, ਅੱਜ ਪਸ਼ੂ ਚਾਰ ਵਿਕਾਊ ਆ?
ਚਾਰ ਗਾਈਆਂ ਜੇ, ਤਿੰਨ ਤਾਜ਼ੀਆਂ ਸੂਈਆਂ, ਇੱਕ ਗੱਭਣ ਹੈ, ਮਤਲਬ ਦਿਨ ਹਫਤਾ ਲੈ ਜੂ ਬੈਠ, ਦੂਜਾ ਸੂਆ।
ਹਾਂਜੀ, ਠੀਕ ਹੈ, ਠੀਕ ਹੈ।
ਹਾਂ
ਫਿਲਹਾਲ ਆਪਾਂ ਇੱਥੋਂ ਸਟਾਰਟ ਕਰ ਲਈਏ।
ਹਾਂਜੀ।
ਗੱਬਣ ਵੈੜ ਆ ਦੋਸਤੋ, ਸੂਆ ਕਿੰਨਵਾਂ ਸੂਣ ਜਾ ਰਹੀ ਹੈ?
ਨਹੀਂ, ਦੂਜਾ ਸੂਆ, ਦੂਜਾ ਸੂਆ ਸੂਣ ਜਾਈਏ ਜਾਣ ਜਾਈਏ, ਹਫਤੇ ਦੀ ਮਤਲਬ ਅਜੇ ਹੈਗੀ ਆ।
ਦੂਜਾ ਸੂਆ ਸੂਣ ਜਾ ਰਹੀ।
ਹਾਂ, ਇੱਕ ਹਫਤਾ ਲੈ ਜੂ।
ਠੀਕ ਹੈ ਜੀ, ਇੱਕ ਹਫਤਾ ਸਮਾਂ ਬਾਕੀ ਹੈ ਸੂਣ ਦੇ ਵਿੱਚ ਤੇ ਸੂਆ ਦੂਜਾ, ਠੀਕ ਹੈ ਜੀ।
ਹੂੰ ਆ ਦੂਜਾ ਸੂਆ।
ਹਾਂ, ਦੂਜਾ ਸੂਆ, ਦੂਜਾ ਸੂਆ। ਤੇ ਕੀ ਰਿਕਾਰਡ ਰਕੂਡ ਪਿਛਲੇ ਸੂਬੇ ਦਾ, ਪਹਿਲੇ ਦਾ ਜੀ?
ਇਹਦਾ 20 ਪਲੱਸ ਵਾਲਾ ਹੀ ਆ, ਮਤਲਬ 17 ਇਹਨੇ 22 23 ਕਿਲੋ ਪਹਿਲੇ ਸੂਏ ਦੁੱਧ ਦਿੱਤਾ ਆ।
20 ਪਲੱਸ।
ਤਾਂ ਯਾਰ ਕਿ ਆਪਾਂ 20 ਕਿਲੋ ਤੇ ਮੰਨਗੇ ਨਾ, ਚਲੋ ਆਪਾਂ ਜੇ ਅਗਲਾ ਕੋਈ 2 ਕਿਲੋ ਦਾ ਆਂਦਾ ਵੀ ਝੂਠ ਮਾਰਦਾ ਤੇ 20 ਤੇ ਮੰਨਗੇ ਨਾ ਵੀ 20 ਕਿਲੋ ਦਊਗੀ।
ਬਿਲਕੁਲ। ਹਾਂਜੀ ਹਾਂਜੀ ਹਾਂਜੀ।
ਆਹ
ਆਹ ਦੇਖੋ ਜੀ, ਬਾਕੀ ਥਣ ਭਾਂਡਾ ਦੋਸਤੋ ਵਿਖਾਲਾ ਕਾਫੀ ਚੰਗਾ। ਦੂਜਾ ਸੂਆ, ਸੈਕੰਡ ਟਾਈਮਰ ਜਿਹੜੀ ਇਹ ਵੈੜ ਸੂਣ ਜਾ ਰਹੀ ਹੈ। ਤੇ ਆਹ ਤੁਸੀਂ ਜਿਹੜੀ ਆ ਕੁਆਲਿਟੀ ਚੈੱਕ ਕਰੋ ਜੀ। ਠੀਕ ਹੈ ਜੀ, ਠੀਕ ਹੈ। ਬਾਕੀ ਸੀਲ ਸਲੱਗ ਤਾਂ ਪੂਰੀ ਭਾਜੀ ਨਿਸ਼ਾਨ।
ਬਿਲਕੁਲ ਬਿਲਕੁਲ, ਭਾਵੇਂ ਰੱਸਾ ਇਸ ਤਰ੍ਹਾਂ ਛੱਡ ਕੇ ਜੋ ਮਰਜ਼ੀ ਕਰੀ ਜਾਓ, ਮਤਲਬ ਸੀਲ ਸਰਾਗ ਵਾਲਾ ਕੋਈ ਨਹੀਂਗਾ।
ਹਾਂ ਹਾਂ।
ਮੈਂ ਲੱਤ ਛੱਡ ਵਾਲਾ ਡੰਗਰ ਕੋਈ ਵੀ ਨਹੀਂ ਆਪਣੇ ਕੋਲੇ ਛੇਤੀ ਕੀਤਾ ਰਾਜ ਵੀਰੇ ਆਉਂਦਾ
ਲਓ ਵੀ ਦੋਸਤੋ, ਇਹ ਪਹਿਲੇ ਨੰਬਰ ਤੇ ਵੈੜ ਆਪਾਂ ਤੁਹਾਨੂੰ ਦਿਖਾਈ ਆ, ਥਣ ਭਾਂਡੇ ਦੀ ਚੰਗੀ ਆ, ਠੀਕ ਆ। ਦੂਜਾ ਸੂਆ ਸੂਣਾ ਤੇ 20 ਤੋਂ ਬਾਹਰ ਚੱਲਣ ਵਾਲੀ ਆ, ਬਾਕੀ ਤੁਸੀਂ ਆਪਦੀ ਜੱਜਮੈਂਟ ਕਰ ਸਕਦੇ ਹੋ, ਠੀਕ ਆ।
ਨਾ, ਜੱਜਮੈਂਟ ਕਰਦੇ ਆ, ਤਸੱਲੀ ਕਰ ਲਓ।
ਤੇ ਹਜੇ ਸੂੰਦੀ ਨਹੀਂ ਗਿਆ ਟੋਰ, ਇੱਕ ਹਫਤਾ ਬਾਈਆਂ ਦਾ ਵੀ ਲੈ ਜਾਊਗੀ ਸਮਾਂ, ਠੀਕ ਆ। ਥਣ ਦੇ ਬਾਅਦ ਤੁਸੀਂ ਆ ਵੇਖੋ, ਅਲੰਕਾਰ ਚੀਜ਼ ਹੀ ਆ, ਬੜੀ ਵਧੀਆ ਵੰਡ ਵੁੰਡ ਲੱਗੀ ਆ ਵੇਖੋ।
ਭਾਜੀ ਨਿਸ਼ਾਨ, ਫਿਰ ਡਿਮਾਂਡ ਇਹਦੀ ਕੀ ਕਰਦੀ ਆ ਜੀ?
ਡਿਮਾਂਡ ਇਹਦੀ ਰਾਜ ਵੀਰੇ ਭਾਵੇਂ ਜਿੰਨੀ ਮਰਜ਼ੀ 80 ਕਰੀਏ, 85 ਕਰੀਏ, ਇਹ 74,000 ਦੀ ਵੈੜ ਦਿਆਂਗੇ।
74 ਦੀ।
ਆਹ ਵੀ ਡਿਮਾਂਡ ਚਲੋ ਮੰਗਿਆ ਗਾਹਕ ਤਾਂ ਰੱਬ ਤੋਂ ਮੰਗੀ ਦੀ ਆ, ਤੇ ਆ ਮਤਲਬ 74,000 ਦੀ ਵੈੜ ਦਿਆਂਗੇ, ਚੰਗੀ 20 ਪਲੱਸ ਜਾਊਗੀ।
ਹੂੰ ਹੂੰ ਠੀਕ ਹੈ ਜੀ,
ਆਹ ਤੇ ਬਾਕੀ ਰੱਤ ਸਾਰੀ ਸੋਹਣੀ, ਦੂਜਾ ਸੂਆ ਵਾ।
ਠੀਕ ਹੈ ਜੀ।
ਆਹ
ਤੇ ਪੂਰੀ ਪਲੀ ਪੁਲੀ ਪੂਰੀ ਆ, ਨਿੱਗਰ ਆ ਦੋਸਤੋ ਪਿੰਡੇ ਦੀ ਆ ਵੇਖੋ,
ਪੂਰੀ ਪੂਰੀ ਆ। ਤੇ ਕੋਈ ਅਜੇ ਆ ਵੇਖੋ ਇਧਰ, ਅਜੇ ਢਿੱਲਾਂ ਢਿੱਲਾਂ ਵੇਖੋ ਕਿੱਡੀਆਂ ਕਿੱਡੀਆਂ ਨੇ, ਸਾਰੀਆਂ ਭਰਨੀਆਂ ਹੀ ਨੇ।
ਢਿੱਲ ਢੁੱਲ ਪੂਰੀਆਂ ਢਿੱਲਾਂ ਢੁੱਲਾਂ। ਲਓ ਵੀ ਆਹ ਕਰੋ ਚੈੱਕ।
ਆਹ ਇਹਨੂੰ ਕੋਈ ਗੱਲ ਨਹੀਂ, ਲੈ ਕਿੰਨੀ ਕਿੰਨੀ ਢਿੱਲ ਚੜੀ ਹੈ, ਅਜੇ 10 ਦਿਨ ਨਹੀਂ ਵੈੜ ਸੂੰਦੀ।
ਲਓ ਜੀ, ਆਹ ਵੈੜ ਆ ਦੋਸਤੋ ਪਹਿਲੇ ਨੰਬਰ ਤੇ, ਪੂਰੀ ਨਿੱਗਰ ਆ, ਥਣ ਭਾਂਡੇ ਦੀ ਬੜੀ ਸਫਾਈ ਆ। ਇੱਕ ਵਾਰੀ ਆਹ ਬਹਿਣੀ ਵਾਲੇ ਪਾਸਿਓਂ ਦੇਖੋ, ਬੇਨ ਬੂਨ ਪੂਰੀਆਂ ਮੋਟੀਆਂ, ਥਣ ਥੁਣ ਦੀ ਜਿਹੜੀ ਸਫਾਈ ਚੰਗੀ, ਬਿਲਕੁਲ ਮੁੱਠੀ ਦਾ ਥਣ ਆ। ਇੱਕ ਸੈਕਿੰਡ ਨੰਬਰ ਤੇ ਜਿਹੜੀ ਇਹ ਵੈੜ ਆ ਸੂਈ ਸਵਾਈ ਆ, ਹੈ ਕਿੰਨੇ ਕੁ ਦਿਨ ਹੋ ਗਏ ਭਾਜੀ ਇਹਨੂੰ ਸੂਈ ਨੂੰ?
ਹਾਂਜੀ, ਇਹਨੂੰ ਸੂਈ ਨੂੰ ਅੱਜ 6 ਦਿਨ ਹੋ ਗਏ ਜੀ। ਬੱਚੇ ਦਾ ਨਾੜੂ ਨਾਲ ਆ ਹੁਣ ਇਸ ਟਾਈਮ ਤੇ ਇਹਦੇ ਕੋਲ, ਤੇ ਬੱਚੇ ਦਾ ਬਿਲਕੁਲ ਨਾੜੂ ਨਾਲ ਹੈ।
ਆਹ ਦੇਖੋ,
ਵੇਖੋ, ਇਹ ਨਹੀਂ ਕੋਈ ਗੱਲ ਵੀ ਉਤਰਾ ਤੁਹਾਨੂੰ ਆਖੀ ਇਹਨੇ।
ਆਹ ਦੇਖੋ ਜੀ, ਵੱਛਾ ਮਗਰ ਵੱਛਾ ਹੈ।
ਬੱਚਾ ਬੱਚਾ। ਹਾਂਜੀ, 6 ਦਿਨ ਹੋ ਗਿਆ ਜੀ।
6 ਦਿਨ ਹੋ ਗਏ। ਤੇ ਕਿੰਨਾ ਫਿਰ ਦੁੱਧ ਹੋਣਾ ਜੀ?
ਦੁੱਧ ਇਸ ਵੇਲੇ ਤੇ ਥੱਲੇ 17 ਕਿਲੋ, ਮਤਲਬ ਜਿਸ ਤਰ੍ਹਾਂ ਮਰਜ਼ੀ ਕੋਈ ਕੰਡੇ ਨਾਲ ਤੋਲ ਲੇ, ਭਾਵੇਂ ਲੀਟਰ ਨਾਲ ਮਿਲ ਲੇ, ਇੱਕੋ ਚੀਜ਼ ਹੀ ਹੈ ਦੋਵੇਂ ਚੀਜ਼ਾਂ।
ਹਾਂਜੀ ਠੀਕ ਹੈ ਜੀ।
ਵੀ ਕੰਡਾ ਵੀ ਆਪਾਂ ਰੱਖਿਆ ਤੁਹਾਨੂੰ ਪਤਾ ਹੀ ਆ।
ਹੂੰ
ਤੇ ਅੱਗੇ ਮਤਲਬ ਅੱਜ ਗਾਂ ਇੱਕ ਵੇਚੀ, ਉਹ ਵੀ ਤੋਲ ਕੇ ਦਿੱਤਾ ਉਹਨਾਂ ਨੂੰ।
ਹੂੰ
ਇੱਕ ਦਿਨ ਅੱਗੇ ਵੇਚੀ ਇੱਕ 20, ਜਿਹੜੀ 20 ਪਲੱਸ ਵਾਲੀ, ਉਹ ਵੀ ਉਹਨਾਂ ਵੀਰਾਂ ਨੂੰ ਸਭਰਾਵਾਂ ਦੇ ਵੀਰ ਉਹ ਤੋਲ ਕੇ ਦਿੱਤਾ ਦੁੱਧ ਨਾਲ ਦੋ ਡੰਗ 22 ਕਿਲੋ।
ਹੂੰ ਅੱਛਾ ਬਾਈ ਨਿਸ਼ਾਨ, ਕੰਡੇ ਵਾਲਾ ਕਿੰਨਾ ਦੱਸਿਆ?
ਆਹ ਕੰਡੇ ਵਾਲਾ ਇਹਦੇ ਥੱਲੇ 17 ਕਿਲੋ।
17 ਕਿਲੋ।
ਆਹ ਇਸ ਵੇਲੇ ਤੇ 20 ਤੋਂ ਪਲੱਸ ਜਾਊਗੀ ਇਹ ਜੇ, ਅਜੇ ਦਿਨ ਥੋੜੇ ਆ।
ਹਜੇ ਛੇਵਾਂ ਦਿਨ ਹੈ।
ਆਹ ਤੀਜਾ ਸੂਆ ਤੇ ਠੰਡੀ ਧੀਰੀ ਇਹ ਵੀ ਸਲੱਗ ਪੂਰੀ।
ਦੂਜਾ ਸੂਆ, ਤੀਜਾ ਤੀਜਾ ਸੂਆ ਤੇ ਸੀਲ ਸਲਾਗ ਪੂਰਾ ਤੁਸੀਂ ਵੇਖ ਸਕਦੇ ਹੋ ਭਰਾਵੋ।
ਆਹ
ਆ ਬਿਲਕੁਲ ਵੇਖੋ ਐਨ ਮੁੱਠੀ ਦਾ ਥਣ, ਠੀਕ ਆ। ਤੇ ਚਵਾਈ ਚੰਗੀ ਕਰਾ ਦਿੰਦੀ ਹੈ ਵੈੜ। ਛੋਟਾ ਜਿਹਾ ਥਣ ਜਿਹੜਾ ਦੋਸਤੋ ਪ੍ਰੋਬਲਮ ਆਉਂਦੀ ਹੈ, ਬਾਕੀ ਇੱਥੇ ਮੁੱਠੀ ਦਾ ਥਣ ਪੂਰਾ।
ਥਾਂ ਨਹੀਂ ਕੋਈ ਆਪਾਂ ਕੋਈ ਛੋਟਾ ਹੋਵੇ।
ਐਨ ਤਸੱਲੀ ਨਾਲ ਮੇਰਾ ਵੀਰ ਵੇਖ ਲਓ ਵੀਡੀਓ ਨੂੰ ਇੱਕ ਵਾਰੀ ਪੂਰੀ ਤਸੱਲੀ ਨਾਲ ਦੇਖਣ ਤੋਂ ਬਾਅਦ ਓਨਰ ਦੇ ਨਾਲ ਤੁਸੀਂ ਸੰਪਰਕ ਕਰ ਸਕਦੇ ਹੋ, ਠੀਕ ਆ। ਤੇ ਬਿਲਕੁਲ ਜਿਹੜਾ ਅੱਜ ਦੁੱਧ ਦਾ ਵੀਰਾਂ ਦਾ 20 ਤੋਂ ਬਾਹਰ ਚੱਲੂਗੀ ਅੱਜ, 16 17 16 ਹੈਗਾ।
ਸੋ 17 ਕਿਲੋ ਹੀ ਹੈਗਾ ਵਾ, ਵੱਛੇ ਨੂੰ ਛੱਡ ਕੇ 17 ਕਿਲੋ ਹੈਗਾ।
ਹਾਂ ਲਓ,
ਨਹੀਂ ਤਾਂ ਉਧਰ ਆਪਾਂ ਧਾਰਾਂ ਵੀ ਮਾਰ ਕੇ ਵਿਖਾ ਦਈਆਂ। ਚਲੋ ਇੱਕ ਵੀਰ ਨੇ ਤਾਂ ਕਮੈਂਟ ਕੀਤਾ ਵੀ ਭਾਜੀ ਦੁੱਧ ਨਾ ਡੋਲਿਆ ਕਰੋ ਥੱਲੇ, ਗੱਲ ਉਹਦੀ ਵੀ ਸਹੀ ਆ ਵੀ ਇਹ ਰਿੱਝ ਕੇ ਆ ਨੀਰ ਆ ਆਪਣਾ, ਇਹਨੂੰ ਨਹੀਂ ਡੋਲਣਾ ਚਾਹੀਦਾ ਥੱਲੇ।
ਹਾਂ ਬਿਲਕੁਲ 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 ਜੀ ਬਿਲਕੁਲ।
ਜਦੋਂ ਗਿਲ ਕੋਈ ਗੱਲ ਦਿਮਾਗ 'ਚ ਆਉਂਦੀ, ਇਸ ਤਰ੍ਹਾਂ ਹੀ ਸਿੱਖਿਆ ਜਾਂਦਾ ਵਾ, ਘਰ ਬੈਠਿਆ ਨਹੀਂ ਸਿੱਖਿਆ ਜਾਂਦਾ।
ਨਹੀਂ ਚਲੋ ਸਮਝ ਆ ਜਾਂਦੀ ਗੱਲ ਜੀ, ਸਮਝ ਆਉਂਦੀ ਆ
ਹਾਂਜੀ, ਆ ਸਮਝ ਆਉਂਦੀ, ਤੇ ਮੈਂ ਇਸ ਕਰਕੇ ਉਹਦਾ ਹੁਣ ਦੁੱਧ ਨਹੀਂ ਕੱਢਣਾ, ਬਿਲਕੁਲ ਓਕੇ, ਸਾਫ ਸੁਥਰੀ ਆ,
ਬਿਲਕੁਲ। ਨਹੀਂ ਕੋਈ ਗੱਲ ਨਹੀਂ, ਚਲੋ ਜੀ ਕੋਈ ਗੱਲ ਨਹੀਂ ਜ਼ਰੂਰ। ਤੇ
ਬਿਲਕੁਲ ਵੈਰ ਸਾਫ,
ਬਾਕੀ ਆਪਦੀ ਨਿਰਖ ਪਰਖਾ ਜਿਹੜੀ ਦੋਸਤੋ ਇੱਕ ਟਾਈਮ ਦੋ ਟਾਈਮ ਘਰ ਚਵਾਈ ਕਰਕੇ ਤੁਸੀਂ ਕਰ ਸਕਦੇ ਹੋ, ਠੀਕ ਆ। ਤੇ ਥਣ ਚੱਡੇ ਦੀ ਬੜੀ ਸਾਫ਼ ਆ, ਆਹ ਦੇਖੋ।
ਸਾਫ ਸਾਫ ਸਾਫ, ਬਿਲਕੁਲ ਕੋਈ ਲੱਤ ਨਾ ਕੋਈ ਛਾਲ ਨਾ ਮਾਰੋ, ਪਾਣੀ ਪੀਣਾ,
ਬਾਕੀ ਆ ਬਹਿਣੀ ਤੋਂ ਜਿਹੜੇ ਥਣ ਥੁਣ ਆਹ ਦੇਖ ਲਓ ਜੀ।
ਬਿਲਕੁਲ ਸਾਫ ਸੁਥਰੀ।
ਮੈਂ ਇਹ ਰਾਜ ਵੀਰੇ 20 ਪਲੱਸ ਜਾਊਗੀ, ਮਤਲਬ 2-3 ਦਿਨ ਰਹਿ ਗਈ ਆਪਣੇ ਕੋਲੇ ਨਾ, ਤੇ 20 ਪਲੱਸ ਨੂੰ ਕਰ ਦਿਆਂਗੇ, ਬਿਲਕੁਲ ਇਹ ਸਾਫ ਸੁਥਰੀ ਆ।
ਬਿਲਕੁਲ
ਮਤਲਬ ਇਹ 12 ਤੇ 12 13 ਕਿਲੋ ਤੋਂ ਸਟਾਰਟ ਹੀ ਹੋਈ ਗਾਂ।
ਬਿਲਕੁਲ ਜੀ।
ਆਹ
12 ਕਿਲੋ ਤੋਂ ਸਟਾਰਟ ਹੋਈ ਆ।
12 13 ਕਿਲੋ ਤੋਂ ਸਟਾਰਟ ਹੋਈ ਆ, ਤਾਂ ਹੁਣ ਚੜ੍ਹਦੀ ਜਾਂਦੀ ਮਿੰਟੋ ਮਿੰਟੀ ਕਰਮਾਂ ਵਾਲੀ ਆ, ਚੰਗੀ ਸਾਫ ਆ।
ਠੀਕ ਹੈ, ਚੰਗੀ ਹੈ, ਚੰਗੀ ਹੈ ਬੈੜ। ਤੇ ਇਹਦਾ ਮੁੱਲ ਬਾਈ?
ਮੋਲੇ ਦਾ ਆਪਾਂ ਭਾਵੇਂ 66 ਕਰੀਏ 67 ਕਰੀਏ, 62,000 ਦੀ ਦਿਆਂਗੇ।
62 ਦੀ।
ਆਹ ਚਲੋ ਕੋਈ ਮਾਨਤਾਨ ਕੇ ਸੱਜਣ ਦਾ ਆਏ ਦਾ ਕਰਾਂਗੇ, ਤੇ 20 ਪਲੱਸ ਜਾਊਗੀ। ਜੇ ਕਿਸੇ ਵੀਰ ਨੇ ਸਾਈ ਪਾ ਕੇ ਆਪਾਂ ਨੂੰ 2-3 ਦਿਨ ਸਾਂਭਣ ਦੇਣੀ ਤਾਂ ਵੀ ਆਪਾਂ 20 ਕਿਲੋ ਚਵਾ ਦਿਆਂਗੇ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ।
ਆਹ
20 ਕਿਲੋ ਜਿਹੜੀ ਦੋਸਤੋ ਪੱਕੀ ਬਾਈ ਇਹਦਾ ਵੀ ਦੁੱਧ ਚਵਾਉਣਾ ਚਾਹੀਦਾ ਇਸ ਵੈੜ ਨੂੰ।
ਹਾਂਜੀ ਹਾਂਜੀ
ਥੱਲੇ ਵੱਛਾ, ਛੇਵਾਂ ਦਿਨ, ਨਾੜੂ ਬੱਚੇ ਦੇ ਨਾਲ ਆ।
ਬੱਚਾ
ਤੇ ਥਣ ਲੇਵਾ ਤੁਹਾਨੂੰ ਦਿਖਾਤਾ ਤਸੱਲੀ ਦੇ ਨਾਲ, ਚੰਗੀ ਆ ਪੂਰੀ ਓਵਰਆਲ। ਤੇ ਰੇਟ ਭਾਅ ਪੜਤਾ ਦੱਸਤਾ। ਇਸ ਤੋਂ ਬਾਅਦ ਇੱਕ ਜਰਸੀ ਅੰਗ ਦੇ ਵਿੱਚ ਤੁਹਾਨੂੰ ਇਹ ਵੈੜ ਦਿਖਾਉਣੇ ਆ, ਤਾਜੀ ਸੂਈ ਸਵਾਈ ਲੱਗਦੀ ਹੈ ਵੀ।
ਹਾਂਜੀ।
ਤੇ ਦਿਨ ਇਹਨੂੰ ਕਿੰਨੇ ਕੁ ਹੋ ਗਿਆ ਜੀ?
ਇਹਨੂੰ ਅਜੇ ਮਤਲਬ 10-11 ਦਿਨ ਹੋ ਗਏ ਆ। ਆਹ 10-11 ਦਿਨ ਹੋ ਗਏ।
10-11 ਦਿਨ।
ਇਹ ਵਿੱਚੋਂ ਇਹਨੂੰ ਗਾਣ ਥੋੜਾ ਹੋ ਗਿਆ ਬੁਖਾਰ, ਹੁਣ ਬਿਲਕੁਲ ਠੀਕ ਹੈ। ਕੱਲ ਆਪਾਂ ਕਿਉਂ ਵੀਡੀਓ 'ਚ ਵੀ ਸਿੱਧੀ ਕਰਾਂਗੇ, ਤੇ ਇਸ ਕਰਕੇ ਇਹ ਦੁੱਧੋਂ ਥੋੜੀ ਟੁੱਟ ਗਈ।
ਬਿਲਕੁਲ।
17 ਕਿਲੋ ਦੁੱਧ ਸੀ, ਹੁਣ ਇਹਦੇ 12 ਕਿਲੋ ਦੁੱਧ ਆ।
ਇਹ ਜਰਸੀ ਥੱਲੇ
ਆ ਜਰਸੀ ਥੱਲੇ ਤੇ ਇਹ ਵੀ ਠੰਡੀ, ਕੋਈ ਮਤਲਬ ਨਹੀਂ, ਸੀਲ ਠੰਡੀ ਆ। ਦੁੱਧ ਆਪਾਂ ਕੱਢਣਾ ਨਹੀਂ ਉਤਰਾ ਗੱਲ ਹੈ।
ਸੂਆ ਦੂਜਾ ਹੀ ਹੋਊਗਾ ਜੀ। ਇਹ ਕਿੰਨਵਾਂ ਸੂਆ?
ਤੀਜਾ ਸੂਆ ਵੀ ਆਹ ਤੀਜਾ ਸੂਆ, ਵੱਛੀ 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 ਹੈ ਮਗਰ ਜਰਸੀ ਦੀ ਵੱਛੀ
ਤੀਜਾ, ਤੀਜਾ ਸੂਆ ਭਰਾਵੋ। ਆਹ ਵੱਛੀ ਮਗਰ, ਥੱਲੇ ਵੱਛੀ ਆ। ਤੇ ਜਰਸੀ ਵੈੜ ਆ ਦੋਸਤੋ, ਠੀਕ ਆ, ਜਰਸੀ ਵੈੜ ਆ। ਤੇ ਥੋੜਾ ਜਿਹਾ ਕ੍ਰਾਸ ਵਿੱਚ ਹੈਗਾ ਹੈ, ਠੀਕ ਆ।
ਬਿਲਕੁਲ ਓਕੇ।
ਜਰਸੀ ਵੈੜ ਆ, ਥੋੜੀ ਕ੍ਰਾਸ ਚ ਆ ਤੇ ਪਰ ਚੰਗੀ ਆ। ਮਗਰ ਜਿਹੜਾ ਬੱਚਾ ਉਹ ਫੀਮੇਲ ਕਾਫ ਆ, ਥੱਲੇ ਵੱਛੀ
ਤੁਹਾਨੂੰ ਪਤਾ ਜਦੋਂ ਤਾਜ਼ੀਆਂ ਸੁੰਦੀਆਂ ਕਈ ਵਾਰ ਕਿਸੇ ਨੂੰ ਬੁਖਾਰ ਹੋ ਜਾਂਦਾ ਵਾ।
ਆ। ਬਿਲਕੁਲ ਜੀ,
ਆਹ ਤੇ ਬਿਲਕੁਲ ਇਹ ਵੀ ਠੰਡੀ ਧੀਰੀ ਆ, ਕੋਈ ਨੇ ਲੱਤ ਨਹੀਂ ਮਾਰਨੀ, ਕੋਈ ਛੜ ਨਹੀਂ ਮਾਰਨੀ, ਕੋਈ ਗੱਲ ਨਹੀਂ ਕੋਈ।
ਇਨਸਾਨਾਂ ਵਰਗਾ ਸਰੀਰ ਆ ਜੀ।
ਆਹ ਇਸ ਕਰਕੇ ਕਿਉਂ ਆਪਾਂ ਸੱਚਾਈ ਕਿਸੇ ਨੂੰ ਸੱਜਣ ਨੂੰ ਦੱਸੀਏ ਵੀ ਆਹ ਗੱਲ ਆ। ਚਵਾ ਚੂ ਚੰਗਾ ਲੱਗਾ ਇਹਨਾਂ ਨੂੰ।
ਬਿਲਕੁਲ ਜੀ। ਬਾਕੀ ਵੈੜ ਚੰਗੀ ਆ, ਕ੍ਰਾਸ ਜਰਸੀ ਕ੍ਰਾਸ ਆ, ਸੋਹਣੀ ਵੱਛੀ ਹੈ।
ਵੈੜ ਬਿਲਕੁਲ ਚੰਗੀ ਓਕੇ। ਆਹ ਨਾ ਕੋਈ ਧੜਕੂ ਨਾ ਲੈਣਾ ਦੇਣਾ।
ਬਾਕੀ ਥਣ ਭਾਂਡਾ ਜਿਹੜਾ ਦੋਸਤੋ ਆ ਤੁਹਾਡੇ ਸਾਹਮਣੇ ਆ ਵੀ ਬਿਲਕੁਲ ਬਰਾਬਰ ਪਿੱਛੋਂ ਪਖਾਲਾ, ਚਵਾਈ ਤੁਸੀਂ ਕਰ ਲੈਣੀ। ਤੇ ਹੁਣ ਕਿੰਨਾ ਦੱਸਿਆ, 13 14 ਜੀ?
12 ਕਿਲੋ ਹੁਣ।
12।
ਆਹ ਇਹ ਰਾਜ ਵੀਰੇ 16 17 ਕਿਲੋਆਂ ਤੋਂ ਪਛਾਣ ਆਈ ਆ, ਮਤਲਬ ਬੁਖਾਰ ਹੁੰਦਾ ਕਰਕੇ, ਨਹੀਂ ਤਾਂ ਉਸ ਤਰ੍ਹਾਂ ਦੇ ਗੜੀ ਨਹੀਂ ਬੜਾ ਵਾ ਨਮੂਨਾ ਪੂਰਾ।
ਅੱਛਾ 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 ਜੀ।
ਵੇਖੋ ਇੱਧਰ ਕਿੰਨਾ ਵਾ, ਸਿਰਫ ਹੁਣ ਦੁੱਧ ਦਾ ਹੀ ਹੁਣ ਥੋੜਾ ਜਿਹਾ ਮਤਲਬ ਇਹ ਟੁੱਟ ਗਈ। ਆਹ
ਠੀਕ ਹੈ ਜੀ, ਠੀਕ ਹੈ, ਠੀਕ ਹੈ। ਤੇ ਚੋਣ ਚੋਣ ਭੂਰ ਛੱਟੇ ਤੋਂ ਬਿਨਾਂ?
ਵੇ ਨਾ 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 ਨਾ, ਕੋਈ ਭੂਰ ਛੱਟਾ ਨਾ, ਕੋਈ ਡੋਕਲ ਨਾ ਹੋਊਗੀ।
ਠੀਕ ਹੈ ਭਰਾ।
ਆਹ ਇਹ ਆਪਣਾ
ਤੇ ਨਿਸ਼ਾਨ ਭਾਈ ਨੰਬਰ ਦੂਜਾ ਇਹਦਾ ਮੁੱਲ ਇੱਕ ਦੱਸ ਦਿਓ ਜੀ।
ਮੋਲੇ ਦਾ ਆਪਾਂ ਭਾਵੇਂ 44 ਕਰਕੇ ਤੇ 45 ਕਰਕੇ 42,000 ਦੀ ਵੈੜ ਦਿਆਂਗੇ।
ਹਾਂਜੀ, 42,000।
ਆਹ ਬਿਲਕੁਲ ਓਨਾ ਹੀ ਛੋਟਾ ਜਿਹਾ ਮੁੱਲ ਆ। ਜਰਸੀ ਤੁਹਾਨੂੰ ਪਤਾ ਲੱਭਦੀ ਨੀ ਗੀ।
42,000 ਦੇ ਵਿੱਚ ਭਰਾਵੋ ਇਹ ਜਿਹੜੀ ਵੈੜ ਦਿੱਤੀ ਜਾਊਗੀ।
ਹਾਂ ਵੱਛੀ ਆ।
ਮਗਰ ਵੀ ਵੱਛੀ ਆ, ਆਪ ਤੀਜਾ ਸੂਆ, ਠੀਕ ਆ। ਤੇ ਥਣ ਲੇਵਾ ਇੱਕ ਵਾਰੀ ਆ ਵੇਖੋ ਮਾੜਾ ਜਿਹਾ ਨਜ਼ਦੀਕੀ ਤੋਂ। ਤੇ ਥਣ ਥੁਣ ਜਿਹੜਾ ਦੋਸਤੋ ਬੜੇ ਧਿਆਨ ਦੇ ਨਾਲ ਤਾਂ ਦਿਖਾ ਦਈਦਾ ਵੀ ਕਿਸੇ ਵੀਰ ਨੇ ਹੋ ਸਕਦਾ ਵੀ ਆਨਲਾਈਨ ਸੌਦਾ ਕਰਨਾ ਹੋਵੇ, ਵੀ ਯਾਰ ਕੋਈ ਬੰਦਾ ਪਹੁੰਚ ਵੀ ਨਹੀਂ ਸਕਦਾ ਹੁੰਦਾ, ਤਾਂ ਕਰਕੇ ਉਹਨਾਂ ਵੀਰਾਂ ਲਈ ਆ।
ਹਾਂ
ਤੇ ਬਾਕੀ ਚਵਾਈ ਜਿਹੜੀ ਦੋਸਤੋ, ਸਮਾਂ ਆਪਣੇ ਕੋਲ ਵੀ ਥੋੜਾ ਘੱਟ ਜਾ, ਤੇ ਭਾਜੀ ਵੀ ਜਿਹੜੀ ਚਵਾਈ ਆ ਸ਼ਾਮ ਨੂੰ ਤੁਸੀਂ ਜਾਂ ਕਿਸੇ ਟਾਈਮ ਇਹ ਆਪਦੀ ਸਾਈ ਬਿਆਨਾ ਪਾ ਕੇ ਤੁਸੀਂ ਵੀਡੀਓ ਕਾਲ ਤੇ ਜਿਹੜੀ ਚਵਾਈ ਵੇਖ ਸਕਦੇ ਹੋ, ਜਿਸ ਪਸ਼ੂ ਦੀ ਤੁਸੀਂ ਵੇਖਣੀ ਚਾਹੁੰਦੇ ਹੋ, ਠੀਕ ਆ। ਤੇ ਬਾਕੀ ਜੋ ਦੱਸਿਆ ਜਾਊਗਾ, ਜੇ ਕਿਸੇ ਥਣ ਦੇ ਵਿੱਚ ਕੋਈ ਪ੍ਰੋਬਲਮ ਹੋਈ, ਉਹ ਜ਼ਰੂਰ ਦੱਸੀ ਜਾਊ ਵੀਡੀਓ ਦੇ ਵਿੱਚ,
ਉਹੋ ਹੀ ਨਿਕਲੂਗਾ। ਨਹੀਂ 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 ਨਹੀਂ, ਕੋਈ ਨਹੀਂ ਕਿਸੇ। ਆਹੋ ਆਹੋ, ਕਿਸੇ ਵੀ ਥਾਂ 'ਚ ਪ੍ਰੋਬਲਮ ਹੋਵੇ ਤੇ ਉਸੇ ਦੱਸੀ ਦੀ।
ਠੀਕ ਆ।
ਹਾਂ,
ਭਾਜੀ ਨਿਸ਼ਾਨ, ਇੱਕ ਲਾਸਟ ਦੇ ਵਿੱਚ ਆਪਣੇ ਕੋਲ ਇਹ ਵਹਿੜ ਆ ਗਈ ਆ।
ਇਹ ਵੀ ਆ ਕ੍ਰਾਸ ਜਰਸੀ, ਮੂੰਹ ਇਹਦਾ HF ਦਾ, ਪਿੱਛਾ ਸਾਰੇ ਜਰਸੀ ਦਾ, ਬੈਕ ਸਾਈਡ ਥਾਣ ਭਾਂਡਾ ਸਾਰਾ ਜਰਸੀ ਦਾ ਲੱਗਾ ਇਹਨੂੰ।
ਆਹ ਕ੍ਰੋਸ ਆ ਗਈ। ਹਾਂ, ਆਹ ਵੇਖੋ। ਅੱਛਾ ਜੀ।
ਆਹ ਚੱਡਾ ਵੀ ਸਾਰਾ ਜਰਸੀ ਦਾ ਵੇਖੋ। ਆਹ ਤੇ ਠੰਡੀ ਇਹ ਵੀ ਪੂਰੀ ਆ।
ਨਾ ਵੇਖੋ ਭਰਾਵੋ।
ਕਿਉਂ ਹੁਣ ਮੈਂ ਦੁੱਧ ਤਾਂ ਨਹੀਂ ਕਰਦਾ ਵੀ ਉਹ ਦਿਨ ਤੁਹਾਨੂੰ ਦੱਸਤੀ ਬਾਕੀ ਸਾਰੀ ਗੱਲ।
ਬੱਚਾ ਥੱਲੇ ਕੀ ਪਾਇਆ ਇਹਨੇ?
ਇਹਦੇ ਬੱਚਾ ਅੱਜ 8 ਦਿਨ ਹੋ ਗਏ ਇਹਨੂੰ ਅੱਜ।
ਬੱਚਾ ਦਿਨ ਕਿੰਨੇ ਦੱਸਿਆ ਸੂਈ ਨੂੰ? ਸੂਆ ਤੀਜਾ ਦੱਸਦਾ, ਓਰੀਜਨਲ ਤੀਜਾ ਹੈ।
ਤੀਜਾ ਤੀਜਾ। ਆਹ ਰੀਜਨਲ ਬਿਲਕੁਲ ਬਿਲਕੁਲ। ਵੇਖੋ ਥਾਨ ਕਿੱਡਾ ਸਵਾਦ ਲੱਗਾ ਨੂੰ।
ਆਹ ਵੇਖੋ ਜੀ, ਅਗਲੇ ਪਿਛਲੇ ਥਣ ਆਹ ਕਰੋ ਨੋਟ। ਆਹ ਦੇਖੋ ਜੀ, ਠੀਕ ਆ। ਤੇ ਥਣ ਥੁਣ ਪੂਰਾ ਵਧੀਆ, ਠੀਕ ਆ। ਤੇ ਮਗਰਲਾ ਬਾਈ, ਇਹ ਨਿਸ਼ਾਨ ਬਾਈ, ਧਾਰਾ ਧੂਰਾ ਬਿਲਕੁਲ ਬਰਾਬਰ ਮਗਰਲੇ ਥਣਾਂ 'ਚ।
ਬਿਲਕੁਲ ਕਿਤੇ ਵੀ ਕਿਸੇ ਵੀ ਇੱਕ ਥਾਂ 'ਚ ਨਾ ਅਗਲੇ ਨਾ ਅਗਲਾ ਪੂਰਾ, ਮਗਰਲੇ ਨਾ ਮਗਰਲਾ ਪੂਰਾ।
ਠੀਕ ਹੈ ਜੀ,
ਆਹ ਕੋਈ ਇੱਕ ਧਾਰ ਦਾ ਵੀ ਫਰਕ ਨਹੀਂ।
ਠੀਕ ਹੈ ਜੀ, ਠੀਕ।
ਆਹ
ਲਓ ਜੀ, ਸੋ ਇਹ ਜਿਹੜੀ ਵੈੜ ਦੋਸਤੋ ਤੁਸੀਂ ਵੇਖ ਸਕਦੇ ਹੋ, ਠੀਕ ਆ।
ਬਿਲਕੁਲ ਇਹ ਵੀ ਰਾਜਵੀਰ ਦੁੱਧ ਤੇ ਚੜ੍ਹਨੀਆਂ ਗਾਈ ਸਾਰੀਆਂ ਹੀ ਤਾਜ਼ੀਆਂ ਬਿਲਕੁਲ।
ਬਿਲਕੁਲ ਜੀ, ਠੀਕ ਹੈ ਜੀ। ਤਾਜ਼ੇ ਪਸ਼ੂ ਸੂਏ ਆ ਤੇ ਦੁੱਧ ਦੇ ਪਸ਼ੂ ਦੋਸਤੋ 15-20 ਦਿਨਾਂ ਤੋਂ ਬਾਅਦ ਆਪਾਂ ਜਿਹੜਾ ਨੋਟ ਕਰਦੇ ਆ ਵੀ 15-20 ਤੋਂ ਬਾਅਦ ਜਿਹੜਾ ਪਸ਼ੂ ਪੂਰੇ ਦੁੱਧ ਤੇ ਆ ਜਾਂਦਾ।
ਹਾਂ, ਬਾਹਰ ਚੜਦਾ ਬਾਹਰ। ਹਾਂਜੀ, ਉਹ ਗਾਈ 15 ਦਿਨ ਚੜਦੀਆਂ, ਮਹੀਂ 20 22 ਦਿਨ ਚੜ੍ਹ।
ਤੇ ਬਾਈ ਨਿਸ਼ਾਨ, ਕਿੰਨੇ ਦਿਨ ਦੱਸਿਆ ਸੀ ਵੈਸੇ?
ਇਹਨੂੰ 8 ਦਿਨ ਹੋ ਗਏ ਅੱਜ।
8। ਮੈਲੇ ਮੂਲੇ ਚੱਲੂ ਅਜੇ ਤੇ।
ਅੱਜ ਨਹੀਂ ਨਹੀਂ, ਕੁਛ ਵੀ ਨਹੀਂ ਅਜੇ, ਕੋਈ ਮੈਲਾ ਨਹੀਂ ਮਾਰਿਆ ਨੇ।
ਹਾਂ, ਮੈਲੇ ਚੱਲ ਪਈ ਤੇ ਦੁੱਧ ਵਧੂਗਾ ਪਸ਼ੂ।
ਆਹ ਕੁਛ ਨਹੀਂ, ਕੁਛ ਜਰਸੀ ਨੇ ਸਗੋਂ ਮੈਲਾ ਮਾਰਿਆ, ਚਲੋ ਹੁਣ ਬੁਖਾਰ ਹੋ ਗਿਆ, ਇਹ ਨਹਾਣੀ ਕਿਸੇ ਨੇ, ਠੀਕ ਹੈ ਨਾ?
ਹਾਂ, ਠੀਕ ਹੈ ਬਾਈ।
ਕੋਈ ਕਾਹਲੀ ਨਹੀਂ ਪੈਣ ਵਾਲੀ, ਵਧੀਆ ਓਕੇ।
ਲਓ ਵੀ ਭਰਾਵੋ, ਤੇ ਨਿਸ਼ਾਨ ਵੀਰੇ, ਇਹਦਾ ਕਿੰਨਾ ਕੁ ਮੁੱਲ ਫਿਰ?
ਮੁੱਲ ਰਾਜ ਵੀਰੇ ਉਹ ਤਾਂ ਚਲੋ ਮੰਗਣ ਨੂੰ ਤਾਂ ਮੰਗੀ ਜਾਈਦਾ, ਭਾਵੇਂ ਮਤਲਬ 49 ਮੰਗ ਲਓ, 50 ਮੰਗ ਲਓ, ਤੇ 46,000 ਦੀ ਵੈੜ ਦਿਆਂਗੇ।
ਹੂੰ ਹੂੰ 46,000 ਦੀ।
ਆਹ ਬਿਲਕੁਲ ਸਾਫ ਸੁਥਰੀ ਜਰਸੀ ਹੈ, ਪਿਓਰ ਵਧੀਆ ਜਰਸੀ ਹੈ।
ਠੀਕ। 46,000 ਦੀ ਭਰਾਵੋ ਜਿਹੜੀ ਲੈ ਦੇ ਆ, ਠੀਕ ਆ।
ਹਾਂ,
ਤੇ ਡਿਮਾਂਡ ਜਿੰਨੀ ਮਰਜ਼ੀ ਉੱਪਰ ਕਰਿਓ, 46,000 ਦੀ ਬਾਈਆਂ ਦਾ ਵੀ ਹਾਂ ਨਾਲ ਹੀ ਗੱਲਬਾਤ ਆ। ਤੇ ਸਵਾਦੀ ਪੂਰਾ, ਥਣ ਥੁਣ ਚੰਗਾ, ਬਾਕੀ ਤੁਸੀਂ ਆਪਦੀ ਨਿਰਖ ਪਰਖ ਆਪ ਕਰ ਲਿਓ।
ਸਾਰੀਆਂ ਗਾਈ ਬੱਚੇ ਵੇਖੋ ਚੱਟਣ ਡਈਆਂ, ਕਿਸੇ ਨੂੰ ਕੋਈ ਬੱਚਾ ਨਾ ਲੱਗਾ ਹੋਊ, ਕੋਈ ਇਹੋ ਜਿਹਾ ਕੰਮ ਆਪਣਾ ਜੋ ਨਾ ਹੈਗਾ ਨਾ ਕਰਨਾ।
ਹਾਂ,
ਤੁਹਾਨੂੰ ਪਤਾ ਕਈ ਕਈ ਇੱਥੇ ਉਧਰ 16 ਕਿਲੋ ਦੁੱਧ ਬੈਠ ਥੱਲੇ ਸੀ ਤੇ ਬੱਚਾ ਮਰ ਗਿਆ।
ਤੇ ਜਿਹੜੇ ਬਈ ਨਿਸ਼ਾਨ ਵੀਰੇ ਇਹੋ ਜਿਹਾ ਕੰਮ ਕਰਦੇ, ਉਹਨਾਂ ਨੂੰ ਕੀ ਮਸ਼ਵਰਾ ਯਾਰ ਦੋ?
ਕੀ ਮਸ਼ਵਰਾ? ਕੋਈ ਨਹੀਂਗਾ ਮਸ਼ਵਰਾ, ਮਹਾਰਾਜ ਦੇਣ ਵਾਲਾ, ਆਪਾਂ ਕੌਣ ਦੇਣ ਵਾਲੇ ਆ?
ਹਾਂ, ਨਹੀਂ ਫਿਰ ਵੀ ਯਾਰ ਮਨ ਦਾ ਚੰਗਾ।
ਆਹ ਬਸ ਉਹ ਦਿਨ ਤੁਹਾਡੇ ਸਾਹਮਣੇ 16 ਕਿਲੋ ਵੱਛੀ ਉਹ ਗਈ ਆ ਸ੍ਰੀ ਮੁਕਤਸਰ ਸਾਹਿਬ, ਕਾਲੀ ਵਹਿੜ ਦੇ ਨਾਲ, ਜਿਹੜੀ ਪਹਿਲੀ ਵੀਡੀਓ 31 ਤਰੀਕ ਵਾਲੀ ਦੇ ਵਿੱਚ 16 ਕਿਲੋ ਦੁੱਧ ਸੀ, ਆਪਾਂ ਨੂੰ ਬੱਚਾ ਨਹੀਂ ਲਾਇਆ।
ਵੇਖੋ ਜੀ, ਇੱਥੇ ਸਾਰੇ ਹਿਸਾਬ ਕਿਤਾਬ ਤਾਂ ਸਾਰੇ ਇੱਥੇ ਆ। ਹੂੰ ਹੂੰ ਵੀਰ ਜੀ ਦੱਸ ਕੇ ਦੇ ਦਿਓ, 2-4 ਦਿਨ ਪਸ਼ੂ ਬੱਚੇ ਮਰੇ ਨੂੰ ਹੋ ਗਏ ਜਾਂ ਕੁਝ ਵੀ ਯਾਰ, ਦੱਸ ਕੋਈ ਕਾਰਨ ਸਹੀ ਦੱਸਿਆ ਜਾਵੇ ਨਾ।
ਇਸ ਤਰ੍ਹਾਂ ਵੇਚੀ 41,000 ਰੁਪਏ ਦੀ, ਦੱਸ ਕੇ ਦੇ ਦਿਓ। ਕੁਛ ਵੀ ਆਹੋ। ਤੇ ਇਸ ਤਰ੍ਹਾਂ ਦਾ ਕੰਮ ਜਿਹੜਾ ਵਾ ਗਲਤ ਆ। ਬੜੇ ਵੀਰ ਇੱਥੇ ਆਉਂਦੇ ਆ, ਕਈਆਂ ਆਖਿਆ ਬੱਚੇ ਲੱਗ ਕੇ ਲਾ ਕੇ ਸਾਨੂੰ ਗਾਈ ਦਿੱਤੀਆਂ, ਠੱਗੀ ਮਾਰੀ ਕਈਆਂ ਬੰਦਿਆਂ ਨੇ।
ਨਾ ਨਹੀਂ ਜੀ ਨਹੀਂ, ਹੱਥ ਜੋੜ ਕੇ,
ਕਈ ਵੀਰ ਇੱਥੇ ਆਉਂਦੇ ਹੁੰਦੇ ਸਾਨੂੰ ਬੱਚੇ ਲਾ ਕੇ ਗਾਈ ਦੇ ਦਿੱਤੀਆਂ। ਇਹੋ ਜਿਹਾ ਕੰਮ ਨਾ ਕਰੋ।
ਬਿਲਕੁਲ ਹੱਥ ਜੋੜ ਕੇ ਬੇਨਤੀ ਆ ਦੋਸਤੋ, ਉਹਨਾਂ ਵੀਰਾਂ ਨੂੰ ਬੇਨਤੀ ਆ ਬਾਈ ਨਿਸ਼ਾਨ ਸਿੰਘ ਤੇ ਆਪਣੇ ਵੱਲੋਂ ਵੀ ਯਾਰ ਥੋੜਾ ਜਿਹਾ ਬਚਾਅ ਕਰੋ ਯਾਰ।
ਆਹ ਹੱਥ ਹੀ ਜੋੜ ਗਿਆ। ਬਸ ਬਸ ਆ
ਗਾਹਕ ਭੈਣ ਭਰਾ ਜਿਹੜਾ ਰੱਬ ਦਾ ਰੂਪ ਹੈ ਵੀ ਜੇਕਰ ਇੱਥੇ ਕੋਈ ਆਉਂਦਾ ਯਾਰ ਕਿਸੇ ਗੱਲ ਨੂੰ ਆਉਂਦਾ, ਇੱਕ ਤਾਂ ਪਹਿਲਾਂ ਲੋੜ ਹੁੰਦੀ ਆ ਪਸ਼ੂ ਚਲੋ ਲੈਂਦੇ ਕੋਈ ਦੁੱਧ ਆਊ ਘਰੇ ਉਹ।
ਰੂਪ ਆ। ਮੈਂ ਨਾ ਕੋਈ ਕਈ ਭੈਣ ਭਰਾ ਮੈਂ ਵੇਖਿਆ ਵਿਆਜੀ ਪੈਸੇ ਲੈਂਦੇ ਆ। ਇੱਕ ਦਿਨ ਇੱਕ ਭੈਣ ਆਈ ਆਉਂਦੀ, ਮੈਂ ਵਿਆਜੀ ਪੈਸੇ ਹੁਣ ਕਾਂਟੇ ਵੇਚ ਕੇ ਤੇ ਫਿਰ ਗਾਂ ਲੈਣ ਲੱਗੀ, ਤੇ ਜੇ ਉਹਨੂੰ ਬੱਚਾ ਲਾ ਕੇ ਦੇ ਦਈਏ ਤੇ ਕੀ ਉਹਦਾ ਵਿਚਾਰੀ ਦਾ ਬਣੂਗਾ?
ਬਿਲਕੁਲ ਗੱਲ ਹੈ ਨਾ ਭਾਈ ਨਿਸ਼ਾਨ, ਹੁਣ ਸਾਰਿਆਂ ਘਰੇ ਪੈਸੇ ਪਏ ਪਏ ਨਹੀਂ ਹੁੰਦੇ, ਇਧਰੋਂ ਸੱਜੇ ਖੱਬਿਓਂ ਕਰਨਾ ਪੈਂਦਾ ਕੰਮ, ਤੇ ਇਹ ਚੀਜ਼ਾਂ ਤੋਂ ਗੁਰੇਜ਼ ਕਰ ਲੈਣ ਮੇਰਾ ਵੀਰ।
ਹੈ ਉਹ ਪਏ ਪਏ ਨਹੀਂ ਹੁੰਦੇ ਆ। ਤੇ ਇਸ ਤਰ੍ਹਾਂ ਦੇ ਕੰਮ ਜਿਹੜੇ ਆ, ਤੇ ਬਾਕੀ ਜਿਹੜਾ ਚਲੋ ਨਹੀਂ ਕਈ ਕੰਮ ਕਈ ਹੁਣ ਨਫੇ ਨਾਲ ਡੰਗਰ ਕਰਦੇ, ਤੇ ਉਹ ਵੀ ਬੰਦੇ ਕਈ ਮੈਂ ਵੇਖਿਆ 5-5 6-6 ਹਜ਼ਾਰ ਰੁਪਈਆ ਉੱਤੇ ਰੱਖ ਲੈਂਦੇ ਆ।
ਬਿਲਕੁਲ ਜੀ,
ਜਦੋਂ ਫੜੇ ਜਾਂਦੇ ਮੁੜ ਕੇ ਚੀਕਾਂ ਆਂਦੇ ਸੀ ਉੱਥੋਂ ਲਿਆਂਦੀ, ਇੱਥੋਂ ਲਿਆਂਦੀ। ਇਹੋ ਜਿਹੇ ਕੰਮ ਵੀ ਛੱਡ ਦਿਓ, ਸੱਚ ਨਾ ਦੱਸ ਦਿਓ।
ਛੱਡ ਦਿਓ। ਬਾਕੀ ਜਿਹੜੇ ਵੀਰ, ਸੌਰੀ ਇੱਕ ਜ਼ਰੂਰ ਮੈਂ ਨੋਟ ਕਰਾ ਦੇਣਾ, ਜਿਹੜੇ ਵੀਰ ਕੰਮ ਕਰਦੇ ਹੋਣਗੇ ਜਾਂ ਕਿਸੇ ਦੀ ਬਾਈ ਧਾਈ ਮਿਲਦੀ ਆ, ਜਿਹੜੇ ਆਪਣੇ ਚੈਨਲ ਤੇ ਵੀਡੀਓ ਪਾਉਂਦੇ ਹੋਏ ਦੋਸਤੋ, ਪਲੀਜ਼ ਯਾਰ ਮੈਂ ਉਹਨਾਂ ਦੀ ਵੀਡੀਓ ਨਹੀਂ ਬਣਾ ਸਕਦਾ, ਮੇਰੀ ਹੱਥ ਜੋੜ ਕੇ ਬੇਨਤੀ ਆ, ਕਿਉਂਕਿ ਕਿਸੇ ਭੈਣ ਭਰਾ ਨਾਲ ਠੱਗੀ ਹੋ ਜਾਏ ਤੇ ਮੇਰਾ ਜਿਹੜਾ ਪਰਪਸ ਨਹੀਂ ਹੈਗਾ ਗਾ ਵੀ ਮੈਂ ਪ੍ਰਮੋਟ ਕਰਾਂ ਕਿਸੇ ਵੀਰ ਨੂੰ।
ਹਾਂ
ਤੇ ਬਿਲਕੁਲ ਜੀ।
ਵੇਖੋ ਵੇਖੋ ਕਿਸ ਤਰ੍ਹਾਂ ਵੱਛੇ ਹੀ ਆ ਨਾ, ਵੇਖ ਲਓ ਚੱਟਣ ਡਈਆਂ ਕਿਸ ਤਰ੍ਹਾਂ। ਕੋਈ ਇਹਨਾਂ ਨੂੰ ਕਦੇ ਇਹ ਥੋੜੂ ਗੱਲ ਵੀ ਉਹ ਫਲ ਆ ਕੇ ਇਹੋ ਜਿਹਾ ਕੰਮ ਕਰਕੇ ਤੇ ਬਹੁਤ ਗਲਤ ਕੰਮ ਆ।
ਤੇ ਨਿਸ਼ਾਨ ਭਾਈ ਇੱਕ ਸੰਪਰਕ ਨੰਬਰ ਆਪਣੇ ਫਿਰ ਦੱਸ ਦਿਓ ਜੀ।
ਆਪਣਾ ਨੰਬਰ 85449 47847।
ਹਾਂਜੀ, ਠੀਕ ਹੈ ਭਾਈ।
ਹਾਂ, ਇਹੋ ਹੀ WhatsApp, ਇਹੋ ਹੀ ਈਮੋ ਆ।
ਹਾਂਜੀ
ਜਿਹੜੇ ਭੈਣ ਭਰਾ ਨੇ ਕਿਸੇ ਨੇ ਕੋਈ ਵੀਡੀਓ ਕਾਲ ਕਰਨੀ ਤਾਂ ਵੀ ਇਸੇ ਨੰਬਰ ਤੇ ਕਰ ਸਕਦਾ।
ਹਾਂਜੀ,
ਉਸ ਤਰ੍ਹਾਂ ਨੋਕਲ ਕਰਨਾ 24 ਆਵਰਸ ਹੀ ਆਪਣੇ ਕੋਲ ਰਹਿੰਦਾ ਹੈ।
ਠੀਕ ਹੈ ਜੀ।
ਹਾਂ
ਇਹ ਨੰਬਰ ਜਿਹੜਾ ਦੋਸਤੋ ਵੀਰਾਂ ਦਾ ਵੀ 24 ਘੰਟੇ ਚੱਲਦਾ ਆਪਣੇ ਕੋਲ, ਇਹ ਨੰਬਰਾਂ ਤੇ ਤੁਸੀਂ ਸੰਪਰਕ ਕਰਨਾ, ਵੀਡੀਓ ਕਾਲ ਮੰਗਾ ਲਓ, ਜਿਹੜੀ ਵੀ ਵੈੜ ਪਸੰਦ ਆਉਂਦੀ ਹੈ, ਠੀਕ ਹੈ, ਚਵਾਈ ਕਰ ਲਓ, ਟਾਈਮ ਟੂ ਟਾਈਮ ਬੰਨ੍ਹ ਕੇ ਕਰ ਲਓ।
ਹਾਂ, ਜਿਸ ਤਰ੍ਹਾਂ ਮਰਜੀ, ਜਿਹੜੀ ਗੱਭਣ ਆ ਉਹ ਚੰਗੀ ਰੀਝ ਨਾਲ ਤਸੱਲੀ ਨਾਲ ਟਿੱਪ ਕੇ ਕਿਲੋ ਖੜੋ, ਇਹ ਨਹੀਂ ਗੱਲ ਕੋਈ।
ਤੇ ਹਾਂ ਠੀਕ ਆ,
ਜਿਹੜੀਆਂ ਗਈਆਂ ਹੁਣ ਉਹ ਪਿਛਲੀ ਵਾਰ ਆਪਾਂ 31 ਤਰੀਕ 'ਚ ਹੀ ਮੇਰੇ ਹਿਸਾਬ ਨਾਲ ਹੀ ਜਲਸੀ ਸਾਹੀਵਾਲ ਸੱਚ ਸੌਰੀ, ਉਹ ਸੰਨ ਸਾਹਿਬ ਲਾਗੇ ਗਈ, ਉਹ ਵੀਰ ਨੇ ਆ ਕੇ ਮੂੰਹ ਨਹੀਂ ਵੇਖਿਆ ਗਾਂ ਦਾ, ਇਸ ਤਰ੍ਹਾਂ ਗਈ ਆ।
ਹਾਂ ਹਾਂਜੀ, ਹੂੰ
ਉਹਨੇ ਮੁੜ ਕੇ ਮੈਂ ਅਗਲੇ ਦਿਨ ਫੋਨ ਆਪ ਕੀਤਾ ਖੁਦ, ਮੈਂ ਕਿਹਾ ਵੀਰ ਜੀ ਤੁਸੀਂ ਮੈਨੂੰ ਫੋਨ ਨਹੀਂ ਕੀਤਾ। ਉਹਨੇ ਤੁਸੀਂ 13 ਕਿਲੋ ਆਖਿਆ, 14 ਕਿਲੋ ਦੁੱਧ ਆ, ਮੈਂ ਤੁਹਾਨੂੰ ਫੋਨ ਕੀ ਕਰਨ ਨੂੰ ਕਰਨਾ।
ਹੂੰ
ਤੇ ਇਹੋ ਜਿਹਾ ਕੰਮ ਜਿਹੜਾ ਚਲੋ ਇਹੋ ਜਿਹਾ ਕਰੋ, ਤੇ ਜੇ ਕਿਸੇ ਭੈਣ ਭਰਾ ਨਾਲ ਹੁੰਦੀ ਤੇ ਉਹਨਾਂ ਨਾਲ ਹਮਦਰਦੀ ਸਾਰੀ ਕਰੋ। ਹੈਂ, ਹਾਂ
ਹੂੰ ਨਿਸ਼ਾਨ ਭਾਈ ਅਸਲ 'ਚ ਕਿੱਲਾ ਉਹਨੂੰ ਆਪਾਂ ਕਿਹਾ ਜਾ ਸਕਦਾ ਵਪਾਰ ਦਾ, ਜਿਹੜਾ ਕੋਈ ਇੱਕ ਵਾਰੀ ਆਵੇ ਤਾਂ ਚਾਰ ਵਾਰੀ ਫਿਰ ਆਵੇ, ਇੱਕ ਵਾਰੀ ਆ ਕੇ 10 ਬੰਦੇ ਨੂੰ ਹੋਰ ਦੱਸੇ ਵੀ ਉੱਥੇ ਨਾ ਜਾਇਓ, ਉਹ ਗੱਲ ਤੁਹਾਨੂੰ ਪਤਾ।
ਚਾਰ ਵਾਰੀ ਫੇਰ ਆਵੇ। ਮੈਂ ਨਾ ਹੁਸ਼ਿਆਰਪੁਰ ਆਪਣੀਆਂ ਦੋ ਗਾਈ ਗਈਆਂ, ਉਹਨਾਂ 36 ਹੁਣ ਫੋਨ ਲਾਤੇ ਵਿਚਾਰਿਆਂ ਨੇ।
ਹੂੰ
ਅਜੇ ਮੇਰਾ ਨਹੀਂ ਸੁਤਰਿਆ ਕਿਉਂ ਇੱਥੇ ਡੰਗਰ ਨਹੀਂ ਨੇਗੇ। ਦੋ ਗਾਈਆਂ ਤੇ ਸੂਈਆਂ ਵੱਛੀਆਂ ਵਾਲੀਆਂ ਘਲਾ ਦੇ ਸਾਨੂੰ, ਬੜੇ ਫੋਨ ਉਹਨਾਂ 20 ਫੋਨ ਲਾਤੇ ਵਿਚਾਰਿਆਂ।
ਹੂੰ ਬਿਲਕੁਲ,
ਮੈਂ ਕਿਹਾ ਵੀ ਜਿੱਦਣ ਵੱਛੀਆਂ ਵਾਲੀਆਂ ਆ ਗਈਆਂ ਚੰਗੀਆਂ ਗਾਈ ਮੈਂ ਭੇਜੂੰਗਾ, ਤੇ ਜੇ ਉਹ ਮਾੜੀਆਂ ਹੁੰਦੀਆਂ ਤਾਂ ਫੇਰ ਉਹਨਾਂ ਕੀ ਆਖਣਾ ਸੀ।
ਹੂੰ
ਸ੍ਰੀ ਮੁਕਤਸਰ ਸਾਹਿਬ ਚੱਲ ਗਈਆਂ ਜੋੜਾ, ਹਰ ਥਾਂ ਤੇ ਜਾਣ ਡਈਆਂ ਆਪਣੀਆਂ।
ਬਿਲਕੁਲ। ਚਲੋ ਜੀ, ਚੰਗੇ ਵਪਾਰ ਦਾ ਚੰਗਾ ਕੰਮ।
ਹਾਂ ਬਸ ਬਸ ਆ। ਤੇ ਮੇਰੇ ਵੀਰ ਇੰਨੀ ਆ ਵੀ ਚਲੋ ਉਹਨਾਂ ਹਿਸਾਬ ਨਾਲ ਰੱਖ ਲਓ, ਲੈਣਾ ਤਾਂ ਹੈਗਾ ਹੀ ਆ, ਆਪਾਂ ਬੱਚਿਆਂ ਵਾਸਤੇ ਕਮਾਉਣ ਡਏ ਤੇ ਕਮਾਈਏ ਹਿਸਾਬ ਨਾਲ, ਹਿਸਾਬ ਨਾਲ ਕਰੀ ਜੋ, ਨਿਕਲਣਾ ਇਹ ਮੁੜ ਕੇ ਹੈਗਾ ਹੀ ਆ।
ਸੋ ਬਿਲਕੁਲ ਬਿਲਕੁਲ।
ਹਾਂ।
ਸੋ ਅੱਜ ਦੋਸਤੋ ਆ ਬਾਈ ਨਿਸ਼ਾਨ ਸਿੰਘ ਦੇ ਆਪੋ ਆਪਣੇ ਵਿਚਾਰ ਨੇ। ਬਾਈ ਨਿਸ਼ਾਨ ਸਿੰਘ ਦੇ ਵਪਾਰ ਆ, ਵਪਾਰ ਦੀ ਲਾਈਨ ਆ।
ਬਸ ਬਸ।
ਸੋ ਉਹਨਾਂ ਵੀਰਾਂ ਨੂੰ, ਵਪਾਰੀ ਵੀਰਾਂ ਨੂੰ ਚਲੋ ਹਦਾਇਤ ਹੁੰਦੀ ਆ, ਹੱਥ ਜੋੜ ਕੇ ਬੇਨਤੀ ਕਰ ਸਕਦੇ ਆ ਵੀ ਇਹੋ ਜਿਹਾ ਕੰਮ ਨਾ ਕਰੋ। ਫਿਰ ਆਪਾਂ ਨਾ ਪ੍ਰਮੋਟ ਕਰਾਂਗੇ ਦੋਸਤੋ, ਹੋਰ ਕਰੂਗਾ ਤੇ ਚਲੋ ਮੈਂ ਨਹੀਂ ਚਾਹੁੰਦਾ ਵੀ ਚਲੋ ਹੋਰ ਵੀ ਕਰੇ, ਜਿੱਤੋਂ ਜਿਹੜਾ ਬੰਦਾ ਆਪਾਂ ਛੱਡਦੇ ਨੇ ਹੋਰ ਉਹਨੂੰ ਪ੍ਰਮੋਟ ਕਰੇ, ਮੈਂ ਨਹੀਂ ਚਾਹੁੰਦਾ।
ਨਾ ਕਰੋ।
ਸੋ ਮਿਲਦੇ ਆ ਦੋਸਤੋ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।
ਕੁਰਸੀ ਕਿੱਥੇ, ਕੁਰਸੀ ਕਿੱਥੇ ਕਰੋ।